ਪੁਲਿਸ ਸਟੇਸ਼ਨ ਦਰਾਹਾ ਦੇ ਵਿਖੇ ਸਾਡੇ ਨਾਲ ਨੇ ਦਰਾਹਾ ਪੁਲਿਸ ਸਟੇਸ਼ਨ ਦੇ ਨਵਨਯੁਕਤ ਐਸ ਐਚਓ ਆਕਾਸ਼ ਦੱਤੀ ਉਹਨਾਂ ਨਾਲ ਕਰਦਿਆਂ ਗਲਵਾਤ ਸਮਾਜਿਕ ਤੱਤ ਨੇ ਐਂਟੀ ਸੋਸ਼ਲ ਐਲੀਮੈਂਟਸ ਨੇ ਇਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਮੈਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ ਜੀ ਤੁਸੀਂ ਇੱਥੇ ਕਵਰ ਕਰਨ ਲਈ ਆਏ ਹੋ ਜੋ ਕਿ ਮੇਰੀ ਇਹ ਪੋਸਟਿੰਗ ਹੋਈ ਹੈ ਐਸ ਐਸ ਐਚਓ ਦਰਾਹਾ ਮੇਰਾ ਕਲੀਅਰ ਕਟ ਮੈਸੇਜ ਹੈ ਜੀ ਵੀ ਜੋ ਵੀ ਐਂਟੀ ਸੋਸ਼ਲ ਐਲੀਮੈਂਟ ਨੇ ਜਾਂ ਜੋ ਨਸ਼ੇ ਦੇ ਤਸਕਰ ਨੇ ਜਾਂ ਜੋ ਵੀ ਮਾੜੇ ਬੰਦੇ ਆ ਉਹਨਾਂ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ ਇਸ ਤੋਂ ਬਾਅਦ ਸਾਡਾ ਜੋ ਪਬਲਿਕ ਆਂਦੀ ਹੈ ਪਬਲਿਕ ਨੂੰ ਫੁੱਲ ਸਪੋਰਟ ਹੋ ਪੁਲਿਸ ਦੀ ਪੂਰੀ ਕੋਆਪਰੇਸ਼ਨ ਹੋਊਗੀ ਜੋ ਮਾੜੇ ਅਨਸਰ ਨੇ ਜੀ ਉਹਨਾਂ ਨੂੰ ਭਜਾ ਕੇ ਰੱਖਾਂਗੇ ਤੇ ਜੋ ਜਿਸ ਕਿਸੇ ਨਾਲ ਕੋਈ ਤੱਕਾ ਹੋਇਆ ਜੋ ਕਿਸੇ ਦੀ ਸੁਣਵਾਈ ਦੀ ਲੋੜ ਹੈ ਉਹਦੀ ਪ੍ਰੋਪਰ ਸੁਣਵਾਈ ਹੋਊਗੀ ਨਫਰੀ ਘਟੌਣ ਨਾਲ ਸਰ ਜੋ ਪੁਲਿਸ ਦੇ ਉੱਪਰ ਜਾਦਾ ਵੱਡਾ ਰਹਿੰਦਾ ਤੇ ਪੁਲਿਸ ਪੋਲੀਟੀਕਲ ਪ੍ਰੈਸ਼ਰ ਦੇ ਵੀ ਮਤਲਬ ਦੋਸ਼ ਲੱਗਦੇ ਨੇ ਇਸ ਬਾਰੇ ਕੀ ਕਹੂੰਗਾ ਨਹੀਂ ਠੀਕ ਹੈ ਜੀ ਦੇਖੋ ਇਹ ਚੀਜ਼ਾਂ ਹੌਲੀ ਹੌਲੀ ਠੀਕ ਹੋ ਵੀ ਰਹੀਆਂ ਨੇ ਸਮੇਂ ਦੇ ਨਾਲ ਹੋਰ ਇਹ ਚੀਜ਼ਾਂ ਠੀਕ ਹੋ ਜਾਣਗੀਆਂ ਇਤਾਂ ਦੀ ਵੈਸੇ ਕੋਈ ਗੱਲ ਨਹੀਂ ਹੈ ਇਹ ਚੀਜ਼ਾਂ ਤਾਂ ਇੱਕ ਜੌਬ ਦਾ ਪਾਰਟ ਹੈ ਚਲਦੀਆਂ ਰਹਿਣਗੀਆਂ ਹਾਂਜੀ ਸੋ ਇਹ ਸੰ ਨਵ ਨਿਯੁਕਤ ਠਾੜਾ ਮੁਕੀ ਦਰਾਹਾ ਦੇ ਜਿਨ੍ਹਾਂ ਨੇ ਮਲੇ ਹੀ ਸਖਤ ਸਬਦਾਂ ਵਿੱਚ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ ਆਪਣੇ ਇਹ ਜੋ ਕੰਮ ਨੇ ਬੰਦ ਕਰ ਦੇਣ ਮੈਂ